ਐਸ ਵੇਲੇ Mangal 7th Son YouTube channel ਦੀ ਟੀਮ ਖੜ੍ਹੀ ਹੈ ਕਵਾਨਾ ਫਰੀਵੇ, ਜਿੱਥੇ ਐਸ ਵੇਲੇ ਪਿੱਛੇ ਕਾਫੀ ਟ੍ਰੈਫਿਕ ਚੱਲ ਰਹੀ ਹੈ, ਮੈਟਰੋ ਟ੍ਰੇਨ ਚੱਲ ਰਹੀ ਹੈ ਔਰ ਇਸ ਸੜਕ ਦੇ ਉੱਪਰ 100 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਇੱਥੋਂ ਦੀ ਟ੍ਰੈਫਿਕ ਜਾ ਸਕਦੀ ਹੈ। ਪਰ ਇਸ ਸੜਕ ਤੇ ਅੱਜ ਹੁਣੇ ਹੀ ਥੋੜ੍ਹੀ ਦੇਰ ਦੇ ਵਿੱਚ ਹੀ ਕੁਝ ਖਾਸ ਹੋਣ ਜਾ ਰਿਹਾ ਹੈ, ਜਿਹੜੀ Mangal 7th Son YouTube channel ਦੀ ਟੀਮ ਤੁਹਾਨੂੰ, ਆਪਣੇ ਸਰੋਤਿਆਂ ਨੂੰ ਦਿਖਾਊਗੀ ਕਿ ਇੱਥੇ ਕੀ ਅੱਜ ਖਾਸੀਅਤ ਹੈ, ਕਿਉਂਕਿ ਅੱਜ ਸ਼ੀਪ ਫਾਰਮਰ ਇੱਕ ਬਹੁਤ ਵੱਡੀ ਰੈਲੀ ਕੱਢ ਰਹੇ ਨੇ, ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਔਰ ਆਪਣੇ ਰੋਸ ਨੂੰ ਜ਼ਾਹਰ ਕਰਨ ਦੇ ਲਈ, ਜਿਸ ਤਰ੍ਹਾਂ ਕਿ ਹੋਰ ਮੁਲਕਾਂ ਦੇ ਵਿੱਚ, ਖਾਸ ਤੌਰ ਤੇ ਇੰਡੀਆ ਦੇ ਵਿੱਚ ਲਗਾਤਾਰ ਲਗਭਗ ਕੋਈ ਦਿਨ ਖਾਲੀ ਜਾਂਦਾ ਹੈ ਜਦੋਂ ਕੋਈ ਨਾ ਕੋਈ ਕਿਤੇ ਰੈਲੀ ਨਹੀਂ ਨਿਕਲਦੀ, ਪਰ ਅੱਜ ਇੱਥੇ ਪਹਿਲੀ ਵਾਰੀ ਮੈਂ ਦੇਖ ਰਿਹਾ ਕਿ ਇੱਕ ਬਹੁਤ ਵੱਡੀ ਰੈਲੀ ਨਿਕਲਣ ਜਾ ਰਹੀ ਹੈ, ਜਿਹੜੀ ਕਿ ਸੜਕਾਂ ਨੂੰ ਸਾਈਡਾਂ ਤੋਂ ਦੀ ਜਾਮ ਕਰ ਦੇਵੇਗੀ ਔਰ ਉਹਦੇ ਵਾਸਤੇ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਸਾਰੇ ਹੀ ਸਕੂਲ 'ਚ ਜਾਣ ਵਾਲੇ ਬੱਚਿਆਂ ਦੇ ਪੇਰੈਂਟਸ ਨੂੰ ਔਰ ਆਪੋ ਆਪਣੀ ਜੌਬ ਤੇ ਜਾਣ ਵਾਲਿਆਂ ਸਾਰਿਆਂ ਨੂੰ ਅਲਰਟ ਕਰ ਦਿੱਤਾ ਗਿਆ ਹੈ ਕਿ ਇਸ ਰੈਲੀ ਤੋਂ ਪਹਿਲਾਂ ਪਹਿਲਾਂ ਆਪੋ ਆਪਣੇ ਕੰਮਾਂ ਤੇ ਪਹੁੰਚ ਜਾਣ ਜਾਂ ਫਿਰ ਆਪਣੇ ਰੂਟ ਨੂੰ ਡਿਵਰਟ ਕਰ ਲੈਣ। ਆਓ ਤੁਹਾਨੂੰ ਦਿਖਾਲਦੇ ਹਾਂ ਕੁਝ ਦ੍ਰਿਸ਼।
Export.
Please tell me about the rallies.
The rally is to stop, they want to stop the live sheep export from Australia, and the farmers are protesting because they want to export the sheep around the world. And
They want to keep the sheep.
Live Live sheep or meat export?
That's what it's called. Live sheep Export, yeah. They want to keep the sheep. Yeah. Because it'll affect their communities, the shearers, the truckies, the everybody in the country.
ਠੀਕ ਹੈ ਜੀ।
Australia was founded on the sheep.
<laughs> ਇੱਥੇ ਜਦੋਂ ਦੇ ਅਸੀਂ ਆਸਟ੍ਰੇਲੀਆ 'ਚ ਆਏ ਹੋਏ ਆ, ਅਸੀਂ ਕਦੀ ਇੱਥੇ ਹਾਰਨ ਦੀ ਆਵਾਜ਼ ਨਹੀਂ ਸੁਣੀ, ਪਰ ਇਸ ਵੇਲੇ ਟਰੱਕ ਆ ਰਹੇ ਨੇ ਔਰ ਹਾਰਨ ਦੇ ਕੇ ਆਪਣੀ ਹਾਜ਼ਰੀ ਲਵਾ ਰਹੇ ਨੇ ਕਿ ਰੈਲੀ ਦੇ ਵਿੱਚ ਸ਼ੋਅ ਕਰ ਰਹੇ ਨੇ। ਆਮ ਤੌਰ ਤੇ ਜਾਂ ਫਾਇਰ ਬ੍ਰਿਗੇਡ ਦਾ ਸਾਇਰਨ ਵੱਜਦਾ ਹੈ ਜਾਂ ਪੁਲਿਸ ਦਾ ਸਾਇਰਨ ਵੱਜਦਾ ਹੈ ਜਾਂ ਫਿਰ ਐਂਬੂਲੈਂਸ ਦਾ ਸਾਇਰਨ ਵੱਜਦਾ ਹੈ। ਤੇ ਇਹ ਜਿੰਨੀਆਂ ਨਾਲ ਕਾਰਾਂ ਆ ਰਹੀਆਂ ਨੇ, ਹੱਥ ਖੜ੍ਹੇ ਕਰ ਕਰਕੇ, ਹੱਥ ਖੜ੍ਹੇ ਕਰ ਕਰਕੇ ਸਾਰੇ ਆਪੋ ਆਪਣੀ ਹਾਜ਼ਰੀ ਲਵਾ ਰਹੇ ਨੇ। ਇਹ ਕਾਰਾਂ ਦੇ ਉੱਪਰ ਵੀ ਜਿਹੜੇ ਆ ਰਹੇ ਨੇ ਔਰ ਨਾਲ ਟਰੱਕ ਆ ਰਹੇ ਨੇ। ਦੇਖੋ ਹਾਰਨ, ਪਹਿਲੀ ਵਾਰੀ ਹਾਰਨਾਂ ਦੀ ਆਵਾਜ਼ ਸੁਣਾਈ ਦੇ ਰਹੀ ਹੈ।
ਔਰ ਇਸ ਸਮੇਂ ਜਿਹੜੀਆਂ ਆਮ ਲੰਘਣ ਵਾਲੀਆਂ ਜਿਹੜੀਆਂ ਕਾਰਾਂ ਨੇ, ਉਹਨਾਂ ਨੂੰ ਰੋਕ ਦਿੱਤਾ ਗਿਆ। ਸਿਰਫ ਫਾਰਮਰਾਂ ਦੀਆਂ ਹੀ ਗੱਡੀਆਂ ਇਸ ਵੇਲੇ ਨਿਕਲ ਰਹੀਆਂ ਨੇ ਔਰ ਉਹ ਵੀ ਹਾਰਨ ਦੇ ਕੇ ਆਪਣੀ ਹਾਜ਼ਰੀ ਲਵਾ ਰਹੇ ਨੇ। ਇਸ ਵੇਲੇ ਕਾਫੀ ਲਗਾਤਾਰ ਟਰੱਕ ਆ ਰਹੇ ਨੇ, ਹਾਜ਼ਰੀਆਂ ਲਾ ਰਹੇ ਨੇ। ਆਸਟ੍ਰੇਲੀਆ ਦਾ ਝੰਡਾ ਵੀ ਉੱਪਰ ਲਗਾਇਆ ਹੋਇਆ ਹੈ, ਕੁਛ ਲਾਈਟਾਂ ਦੇ ਰਹੇ ਨੇ, ਕਈਆਂ ਨੇ ਬੈਨਰ ਲਗਾਏ ਹੋਏ ਨੇ ਆਪਣੀਆਂ ਗੱਡੀਆਂ ਦੇ ਉੱਪਰ ਪ੍ਰੋਟੈਸਟ ਨੂੰ ਕਰਨ ਦੇ ਲਈ। ਮੈਂਡਰਾ ਤੋਂ ਚੱਲ ਕੇ ਇਸ ਵੇਲੇ ਇਹ ਪਹੁੰਚ ਚੁੱਕਾ ਹੈ ਕੋਮੋ ਦੇ ਵਿੱਚ, ਸਿਟੀ ਦੇ ਨੇੜੇ। ਔਰ ਇਸ ਰੈਲੀ ਦੇ ਵਿੱਚ ਬਹੁਤ ਸਾਰੇ ਫਾਰਮਰ ਆਪੋ ਆਪਣੀਆਂ ਗੱਡੀਆਂ, ਟਰੱਕ ਲੈ ਕੇ ਸ਼ਾਮਲ ਹੋਏ ਨੇ। ਖਾਸ ਤੌਰ ਤੇ ਪਰਮਿੰਦਰ ਸਿੰਘ ਮੈਂਡਰਾ ਤੋਂ ਇਸ ਰੈਲੀ ਦੀ ਅਗਵਾਈ ਕਰਨ 'ਚ ਸ਼ਾਮਲ ਨੇ, ਜੋ ਕਿ ਵਨ ਨੇਸ਼ਨ ਪਾਰਟੀ ਵੱਲੋਂ ਅਪਰ ਹਾਊਸ ਲਈ ਉਮੀਦਵਾਰ ਵੀ ਸਨ। ਨਾਲ ਵਿੱਚ ਵਿੱਚ ਪੁਲਿਸ ਦੇ ਮੋਟਰਸਾਈਕਲ ਚੱਲ ਰਹੇ ਨੇ, ਕੁਛ ਇੰਡੀਕੇਸ਼ਨ ਦੇ ਰਹੇ ਨੇ। ਦੇਖੋ, ਹਰ ਗੱਡੀ ਤਕਰੀਬਨ ਹਾਰਨ ਮਾਰ ਕੇ ਜਾ ਰਹੀ ਹੈ, ਆਪਣੀ ਹਾਜ਼ਰੀ ਲਵਾ ਰਹੀ ਹੈ। ਝੰਡਾ ਲਗਾਇਆ ਹੋਇਆ ਆਪਣੀ ਕਾਰ ਦੇ ਉੱਪਰ ਆਸਟ੍ਰੇਲੀਆ ਦਾ। ਹਾਰਨ ਮਾਰਦੇ ਟਰੱਕ ਜਾ ਰਹੇ ਨੇ, ਕਾਰਾਂ ਜਾ ਰਹੀਆਂ ਨੇ ਆਪਣਾ ਪ੍ਰੋਟੈਸਟ ਸ਼ੋਅ ਕਰਨ ਦੇ ਲਈ। ਜਿਵੇਂ ਕਿ ਹੁਣੇ ਦੱਸਿਆ ਕਿ ਸ਼ੀਪ ਨੂੰ ਐਕਸਪੋਰਟ ਕਰਨ ਦੇ ਸੰਬੰਧ ਵਿੱਚ ਜੋ ਸਰਕਾਰ ਫੈਸਲਾ ਲੈ ਰਹੀ ਹੈ, ਉਸ ਦੇ ਖਿਲਾਫ ਆਪਣਾ ਰੋਸ ਜ਼ਾਹਰ ਕਰਨ ਦੇ ਲਈ ਫਾਰਮਰ ਇਹ ਰੈਲੀ ਕੱਢ ਰਹੇ ਨੇ। ਹੱਥ ਹਿਲਾ ਕੇ ਸ਼ੀਸ਼ੇ ਦੇ ਅੰਦਰੋਂ ਹੀ ਬੈਠੇ ਹੋਏ ਆਪਣੀ ਹਾਜ਼ਰੀ ਲਵਾ ਦੇ ਨੇ, ਦੋਨੇ ਦੋਨੇ ਹੱਥ ਖੜ੍ਹੇ ਕਰਕੇ। ਕੋਈ ਅੰਗੂਠਾ ਖੜ੍ਹਾ ਕਰਕੇ ਲੰਘ ਰਿਹਾ ਹੈ, ਕੋਈ ਹੱਥ ਹਿਲਾ ਕੇ ਜਾ ਰਿਹਾ ਹੈ। ਬਹੁਤ ਹੀ ਵਧੀਆ ਸ਼ਾਂਤਮਈ ਤਰੀਕੇ ਦੇ ਨਾਲ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਅਗਰ ਇਹੀ ਪ੍ਰੋਟੈਸਟ ਕਿਤੇ ਇੰਡੀਆ 'ਚ ਹੁੰਦਾ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਨਾਲ ਪੁਲਿਸ ਲਗਾਈ ਗਈ ਹੋਣੀ ਸੀ ਉਸ ਰੈਲੀ ਨੂੰ ਪ੍ਰੋਟੈਸਟ ਕਰਨ ਦੇ ਲਈ, ਰੋਕਣ ਦੇ ਲਈ ਜਾਂ ਉਹਦੀਆਂ ਸਾਈਡ ਚੇਂਜ ਕਰਨ ਦੇ ਲਈ। ਪਰ ਇੱਥੇ ਉੱਕਾ ਦੁੱਕਾ ਮੋਟਰਸਾਈਕਲ ਤੇ ਸਿਰਫ ਪੁਲਿਸ ਵਾਲੇ ਵਿਰਲੇ ਵਿਰਲੇ ਹੀ ਨਾਲ ਜਾ ਰਹੇ ਨੇ, ਕਿਸੇ ਕਿਸਮ ਦਾ ਕੋਈ ਰੁਕਾਵਟ ਨਹੀਂ। ਬਹੁਤ ਵਧੀਆ ਢੰਗ ਆਪਣੇ ਰੋਸ਼ ਨੂੰ ਜ਼ਾਹਰ ਕਰਨ ਦੇ ਲਈ। ਔਰ ਨਾਲ ਦੀ ਨਾਲ ਮੈਟਰੋ ਵੀ ਚੱਲ ਰਹੀ ਹੈ, ਇਹ ਵੀ ਮੈਂਡਰਾ ਤੋਂ ਆ ਰਹੀ ਹੈ, ਸਿਟੀ ਵੱਲ ਨੂੰ ਜਾ ਰਹੀ ਹੈ। ਲਾਈਟਾਂ ਮਾਰ ਮਾਰ ਕੇ ਹਾਜ਼ਰੀ ਲਵਾਈ ਜਾ ਰਹੀ ਹੈ ਔਰ ਦੇਖਣ ਵਾਲਿਆਂ ਨੂੰ ਦੱਸਿਆ ਜਾ ਰਿਹਾ ਹੈ ਕਿ ਅਸੀਂ ਵੀ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹਾਂ। ਕੀ ਕਾਰਾਂ ਵਾਲੇ, ਕੀ ਟਰੱਕਾਂ ਵਾਲੇ, ਵੱਡੀਆਂ ਛੋਟੀਆਂ ਗੱਡੀਆਂ ਵਾਲੇ ਸਭ ਹਾਰਨ ਲਾ ਕੇ ਜਵਾਬ ਦੇ ਰਹੇ ਨੇ।
Just like this.
ਆਮ ਤੌਰ ਤੇ ਆਸਟ੍ਰੇਲੀਆ ਦੇ ਵਿੱਚ ਤੁਹਾਨੂੰ ਹਾਰਨ ਦੀ ਆਵਾਜ਼ ਦਿਖਾਈ ਕਦੀ ਨਹੀਂ ਦਿੰਦੀ, ਸੁਣਾਈ ਨਹੀਂ ਦਿੰਦੀ। ਆਹ ਇੱਕ ਪੁਲਿਸ ਵਾਲਾ ਵੀ ਮੋਟਰਸਾਈਕਲ ਲੈ ਕੇ ਨਾਲ ਚੱਲ ਰਿਹਾ ਹੈ, ਜਿਹੜਾ ਇਸ ਰੈਲੀ ਨੂੰ ਦੇਖ ਰਿਹਾ ਹੈ ਔਰ ਉਹ ਵੀ ਇਹਦੇ ਵਿੱਚ ਸ਼ਾਮਲ ਹੈ, ਤਾਂ ਜੋ ਕਿ ਰਸਤੇ 'ਚ ਕਿਸੇ ਕਿਸਮ ਦੀ ਕੋਈ ਦਿੱਕਤ ਆਉਂਦੀ ਹੈ ਤੇ ਉਹਨੂੰ ਕੰਟਰੋਲ ਕਰਨ ਦੇ ਲਈ ਨਾਲ ਚੱਲ ਰਿਹਾ ਹੈ। ਹੱਥ ਹਿਲਾ ਕੇ ਆਪਣੀ ਹਾਜ਼ਰੀ ਲਵਾਈ ਜਾ ਰਹੀ ਹੈ, ਕੁਝ ਲਾਈਟਾਂ ਜਗਾ ਕੇ ਆਪਣੀ ਹਾਜ਼ਰੀ ਲਵਾ ਰਹੇ ਨੇ, ਹੱਥ ਬਾਹਰ ਕੱਢ ਕੇ। ਮੈਟ ਮੋਰਨ ਵੱਲੋਂ ਵੀ ਆਪਣੀ ਗੱਡੀਆਂ ਨਾਲ ਲੈ ਕੇ ਇਸ ਵਿੱਚ ਰੈਲੀ 'ਚ ਸ਼ਾਮਲ ਨੇ।
ਔਰ ਜਿੱਥੇ ਸਾਰੀਆਂ ਇਹ ਗੱਡੀਆਂ ਪਹੁੰਚਣਗੀਆਂ ਪਾਰਲੀਮੈਂਟ ਹਾਊਸ 'ਚ, ਉੱਥੇ ਬਹੁਤ ਵੱਡਾ ਇਕੱਠ ਹੋ ਜਾਵੇਗਾ ਆਪਣੇ ਪ੍ਰੋਟੈਸਟ ਨੂੰ ਦਿਖਾਉਣ ਦੇ ਲਈ ਸਰਕਾਰ ਨੂੰ, ਤਾਂ ਜੋ ਕਿ ਉਹਨਾਂ ਨੂੰ ਇਹ ਦੱਸਿਆ ਜਾ ਸਕੇ ਕਿ ਜਿਹੜੇ ਤੁਸੀਂ ਇਹ ਫੈਸਲਾ ਲਿਆ, ਇਹਦੇ ਉੱਪਰ ਗੌਰ ਕੀਤਾ ਜਾਵੇ। Mangal 7th Son YouTube channel ਦੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਸਰੋਤਿਆਂ ਨੂੰ ਕੁਛ ਨਾ ਕੁਛ ਅਜਿਹਾ ਦਿਖਾਇਆ ਜਾਵੇ ਜਿਹਦੇ ਨਾਲ ਉਹਨਾਂ ਦੇ ਗਿਆਨ 'ਚ ਵਾਧਾ ਹੋਵੇ। ਉਮੀਦ ਹੈ ਕਿ ਇਸ ਵੀਡੀਓ ਤੋਂ ਬਾਅਦ ਸਰੋਤਿਆਂ ਨੂੰ ਪਤਾ ਲੱਗ ਜਾਏਗਾ ਕਿ ਵਿਦੇਸ਼ ਦੇ ਵਿੱਚ ਵੀ ਆਪਣਾ ਪ੍ਰੋਟੈਸਟ ਦੱਸਣ ਦੇ ਲਈ ਲੋਕਾਂ ਦੇ ਵਿੱਚ ਹੱਕ ਹੈਗਾ ਰੈਲੀਆਂ ਕੱਢਣ ਦਾ, ਪ੍ਰੋਟੈਸਟ ਕਰਨ ਦਾ। ਔਰ ਇਹ ਵੀਡੀਓ ਦੇਖ ਕੇ ਕਾਫੀ ਗਿਆਨ 'ਚ ਵਾਧਾ ਹੋਏਗਾ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਕਿ ਅੱਗੇ ਤੋਂ ਵੀ ਕੋਈ ਨਾ ਕੋਈ ਜਿਹੜੀ ਨਵੀਂ ਇਨਫੋਰਮੇਸ਼ਨ ਦੇਣ ਵਾਲੀ ਵੀਡੀਓ ਤੁਹਾਡੇ ਕੋਲ ਪਹੁੰਚਦੀ ਰਵੇ, ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਵੇ।
Four different areas, north, south, east and west, and they're all diverging in Perth.
One nation party ਦੇ ਬਹੁਤ ਸਰਗਰਮ ਲੀਡਰ ਪਰਮਿੰਦਰ ਸਿੰਘ ਮੰਝ ਵੀ ਉਚੇਚੇ ਤੌਰ ਤੇ ਇਸ ਰੈਲੀ ਦੇ ਵਿੱਚ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਸ਼ਾਮਲ ਨੇ। ਔਰ ਇਹ ਟ੍ਰੇਨ ਵੀ ਮੈਟਰੋ ਮੈਂਡਰੇ ਤੋਂ ਆ ਰਹੀ ਹੈ। ਇਹਦੇ ਵਿੱਚ ਵੀ ਫਾਰਮਰ ਬੈਠੇ ਹੋਏ ਨੇ।